ਹਾਂਜੀ ਦੋਸਤੋ, ਸੇਵਾ ਕੇਂਦਰ ਦੇ ਵਿੱਚ ਭਰਤੀ ਨਿਕਲ ਕੇ ਆ ਚੁੱਕੀ ਹੈ। ਡਾਟਾ ਆਪਰੇਟਰ ਦੀ ਅਤੇ ਡੋਰ ਸਟੈਪ ਆਪਰੇਟਰ ਦੀ ਭਰਤੀ ਨਿਕਲ ਕੇ ਆਈ ਹੈ। ਬਹੁਤ ਹੀ ਛੋਟਾ ਜਿਹਾ ਕ੍ਰਾਈਟੇਰੀਆ ਮੰਗਿਆ ਗਿਆ ਹੈ, ਉਸ ਤੋਂ ਬਾਅਦ ਤੁਸੀਂ ਲੱਗ ਸਕਦੇ ਹੋ ਸੇਵਾ ਕੇਂਦਰ ਦੇ ਵਿੱਚ ਅਧਿਕਾਰੀ ਔਰ ਪ੍ਰਾਪਤ ਕਰ ਸਕਦੇ ਹੋ 14,000 ਤੋਂ 20,000 ਤੱਕ ਦੀ ਸੈਲਰੀ। ਸਤਿ ਸ਼੍ਰੀ ਅਕਾਲ ਦੋਸਤੋ, Buttar Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੇ ਦੋਸਤ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਅੱਗੇ ਦੀ ਇਨਫੋਰਮੇਸ਼ਨ ਜਦੋਂ ਵੀ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਸੋ ਆਓ ਦੋਸਤੋ, ਸ਼ੁਰੂ ਕਰਦੇ ਹਾਂ ਸੇਵਾ ਕੇਂਦਰ ਦੀ ਜਿਹੜੀ ਵੱਡੀ ਭਰਤੀ ਨਿਕਲ ਕੇ ਆਈ ਹੈ। ਸੋ ਇਸ ਦੀ ਪੂਰੀ ਡਿਟੇਲ ਕੀ ਹੈ? ਸੋ ਹਾਂਜੀ ਦੋਸਤੋ, ਸੇਵਾ ਕੇਂਦਰ ਦੇ ਵਿੱਚ ਹੇਠ ਲਿਖੇ ਸਟਾਫ ਦੀ ਜਿਹੜੀ ਜ਼ਰੂਰਤ ਹੈ, ਡਾਟਾ ਆਪਰੇਟਰ ਤੇ ਡੋਰ ਸਟੈਪ ਡਿਲੀਵਰੀ ਆਪਰੇਟਰ ਦੀ। ਸੋ ਇਸ ਦੇ ਵਿੱਚ ਸਿਰਫ ਤੇ ਸਿਰਫ ਮੁੰਡੇ ਅਪਲਾਈ ਕਰ ਸਕਦੇ ਹਨ। ਪੁਰਸ਼ਾਂ ਦੇ ਲਈ ਜਿਹੜੀ ਉਮੀਦਵਾਰ ਦੇ ਲਈ ਜਿਹੜੀ ਭਰਤੀ ਹੈ। ਯੋਗਤਾ ਇਸ ਦੇ ਵਿੱਚ ਜਿਹੜੀ ਮੰਗੀ ਗਈ ਹੈ, ਗ੍ਰੈਜੂਏਸ਼ਨ ਮੰਗੀ ਗਈ ਹੈ, ਤੁਹਾਡੀ ਬੀਏ ਪਾਸ ਹੋਣੀ ਚਾਹੀਦੀ ਹੈ। ਨਾਲ ਦੇ ਨਾਲ ਹੀ 120 ਘੰਟਿਆਂ ਦਾ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ ਤੁਹਾਡੇ ਕੋਲੇ। ਅੰਗਰੇਜ਼ੀ ਟਾਈਪਿੰਗ ਸਪੀਡ ਤੁਹਾਡੀ ਹੋਣੀ ਚਾਹੀਦੀ ਹੈ 30 ਵਰਡ ਪਰ ਮਿੰਟ ਔਰ ਪੰਜਾਬੀ ਲਿਖਣ ਅਤੇ ਪੜ੍ਹਨ ਲਿਖਣ ਦੇ ਯੋਗ ਹੋਣੇ ਚਾਹੀਦੇ ਹੋ। ਉਮੀਦਵਾਰ ਕੋਲ ਆਪਣਾ ਟੂ ਵੀਲਰ ਹੋਣਾ ਚਾਹੀਦਾ, ਡਰਾਈਵਿੰਗ ਲਾਇਸੈਂਸ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਤਨਖਾਹ ਜਿਹੜੀ ਤੁਹਾਨੂੰ ਮਿਲੇਗੀ ਜੀ, 14,732 ਰੁਪਏ ਪ੍ਰਤੀ ਮਹੀਨਾ ਮਿਲੇਗੀ। ਡੋਰ ਸਟੈਪ ਡਿਲੀਵਰੀ ਆਪਰੇਟਰ ਦੇ ਲਈ ਵਾਧੂ ਟੀਏ ਪਲੱਸ ਪ੍ਰੋਤਸਾਹਨ ਲਾਗੂ ਹੋਏਗਾ। ਅਸਾਮੀਆਂ ਦੀ ਗਿਣਤੀ 20। ਸੋ ਹਾਂਜੀ ਦੋਸਤੋ, ਇਹ ਸੀ ਅੱਜ ਦੀ ਮੋਸਟ ਇੰਪੋਰਟੈਂਟ ਜਾਣਕਾਰੀ। ਉਮੀਦ ਕਰਦੇ ਹਾਂ ਇਸ ਦੇ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ ਔਰ ਆਪਣੇ ਵੱਖ-ਵੱਖ ਦੋਸਤਾਂ ਦੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੇ, ਤਾਂ ਜੋ ਉਹ ਵੀ ਇਸ ਭਰਤੀ ਨੂੰ ਦੇਖ ਕੇ ਆਪਣਾ ਰੁਜ਼ਗਾਰ ਪ੍ਰਾਪਤ ਕਰ ਸਕਣ। ਔਰ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਣਾ। ਨਾਲ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਜਿਹੜੀ ਵੀ ਤੁਹਾਨੂੰ ਕੋਈ ਜਾਣਕਾਰੀ ਦਾ ਨਾ ਪਤਾ ਲੱਗਿਆ ਹੋਵੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਅੱਗੇ ਤੋਂ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।